ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ।
ਤੇ ਆਪਾਂ ਆ ਠੀਕ ਠਾਕ, ਤੁਸੀਂ ਸੁਣਾਓ ਕਿਵੇਂ ਹੋ, ਠੀਕ ਹੋ? ਆਸ ਕਰਦੇ ਆ ਕਿ ਤੁਸੀਂ ਵੀ ਠੀਕ ਠਾਕ ਹੋਵੋਗੇ। ਤੇ ਆਜੋ ਤੁਹਾਨੂੰ ਅੱਜ ਮੈਂ ਮਿਲਾਉਣੀ ਆ ਆਪਣੀ ਸਭ ਤੋਂ ਵੱਡੀ ਭੈਣ ਦੇ ਨਾਲ, ਜਿਹੜੇ ਅੱਜ ਤੱਕ ਕਦੀ ਵੀ ਇਹ ਸਾਡੇ ਵਲੌਗ 'ਚ ਨਹੀਂ ਆਏ, ਸਾਡੀ ਵੀਡੀਓ 'ਚ ਨਹੀਂ ਆਏ, ਕਿਉਂਕਿ ਇਹ ਨਾ ਕੈਮਰੇ ਸਾਹਮਣੇ ਆਉਣ ਤੋਂ ਪਹਿਲਾਂ ਡਰਦੇ ਹੁੰਦੇ ਸੀ।
ਤੇ ਸਾਰੇ ਭੈਣ ਭਰਾ ਸਾਨੂੰ ਇਹੋ ਪੁੱਛਦੇ ਹੁੰਦੇ ਸੀ।
ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਮੈਂ ਕਿਹਾ ਸਾਰੇ ਭੈਣ ਭਰਾ ਸਾਨੂੰ ਪੁੱਛਦੇ ਹੁੰਦੇ ਸੀ ਕਿ ਤੁਸੀਂ ਆਪਣੀ ਵੱਡੀ ਭੈਣ ਨਾਲ ਨਹੀਂ ਮਿਲਾਉਂਦੇ, ਵੱਡੀ ਭੈਣ ਨਾਲ ਨਹੀਂ ਮਿਲਾਉਂਦੇ। ਅੱਜ ਅਸੀਂ ਤੁਹਾਨੂੰ ਮਿਲਾ ਦਿੱਤਾ ਜੇ। ਤੇ ਬਾਕੀ ਤੁਸੀਂ ਜ਼ਰੂਰ ਦੱਸਿਓ ਕਮੈਂਟ ਕਰਕੇ ਕਿ ਇਹ ਦੋਨੋਂ ਭੈਣਾਂ ਸੇਮ ਸੇਮ ਲੱਗਦੀਆਂ ਕਿ ਜਾਂ ਨਹੀਂ, ਕਿਉਂਕਿ ਦੀਦੀ ਨੂੰ ਜਿੰਨੇ ਵੀ ਜਾਣੇ ਭੈਣ ਭਰਾ ਮਿਲਦੇ ਰਹੇ ਆ ਕੈਮਰੇ ਤੋਂ ਪਿੱਛੇ, ਤੇ ਸਾਰੇ ਕਹਿੰਦੇ ਹੁੰਦੇ ਸੀ ਕਿ ਹਾਏ ਸੰਦੀਪ, ਸੰਦੀਪ, ਤੇ ਦੀਦੀ ਕਹਿੰਦੇ ਨਹੀਂ ਮੈਂ ਸੰਦੀਪ ਨਹੀਂ, ਮੈਂ ਸੰਦੀਪ ਦੀ ਵੱਡੀ ਭੈਣ ਆ। ਤੇ ਅੱਜ ਤੁਹਾਨੂੰ ਦੱਸ ਹੀ ਦਿੰਦੇ ਆ ਕਿ ਇਹ ਨੇ ਵੱਡੀ ਭੈਣ ਇਹਨਾਂ ਦੇ।
ਤੇ ਅਸੀਂ ਆਏ ਸੀ ਇਹਨਾਂ ਦੇ ਕੋਲ ਤੇ ਕਹਿੰਦੇ ਚਲੋ ਆਪਾਂ ਰਲ ਕੇ ਵਲੌਗ ਬਣਾਉਂਦੇ ਆ, ਕਿਉਂਕਿ ਇਹਨਾਂ ਨੇ ਆਪਣਾ ਚੈਨਲ ਬਣਾਇਆ ਆ ਭਾਜੀ ਹੁਣਾਂ ਨੇ। ਤੇ ਤੁਸੀਂ ਆਪਣੇ ਚੈਨਲ ਦਾ ਨਾਮ ਦੱਸ ਦਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਦਾ ਨਾਮ ਹੈਗਾ ਜੀ SCK brother.
ਤੇ ਇਹ ਨੇ ਜੀ ਮੇਰੀ ਸਿਸਟਰ ਦੇ ਬ੍ਰਦਰ ਇਨ ਲੋ, ਛੋਟੇ ਨੇ ਇਹਨਾਂ ਤੋਂ। ਤੇ ਭਾਜੀ ਹੁਣੀ ਤਿੰਨ ਭਰਾ ਆ, ਠੀਕ ਆ। ਤੇ ਇਹ ਆ ਇਹਨਾਂ ਦੀ ਛੋਟੀ ਜਿਹੀ ਫੈਮਿਲੀ। ਤੇ ਬਾਕੀ ਭਾਜੀ ਹੁਣੀ ਤੇ ਸਾਡੇ ਬਾਹਰ ਨੇ ਦੋ, ਤੇ ਇਹਨਾਂ ਦੇ ਬੱਚੇ ਆ। ਮੇਰਾ ਵਾ ਕੀ ਲੱਗਦਾ ਵਾ ਇਹਨੂੰ? ਭਣੇਵਾਂ। ਆਹ ਆ ਮੇਰਾ ਭਣੇਵਾਂ, ਠੀਕ ਆ। ਹਾਂਜੀ।
ਇਹ ਵੀ ਕੈਮਰੇ ਦੇ ਸਾਹਮਣੇ ਬਹੁਤ ਘੱਟ ਆਉਂਦਾ।
ਹਾਂਜੀ, ਇਹ ਵੀ ਬਹੁਤ ਘੱਟ ਆਉਂਦਾ ਆ। ਤੇ ਇਹ ਆ ਭਾਜੀ ਹੁਣਾਂ ਦੇ ਬੇਟੀ ਤੇ ਆ ਬੇਟਾ, ਉਹ ਨੇ ਇਹਨਾਂ ਦੇ ਵਾਈਫ। ਤੇ ਇਹ ਵੀ ਵੀਡੀਓ ਬਣਾਉਂਦੇ ਆ, ਫੈਮਿਲੀ ਵੀਡੀਓ ਬਣਾਉਂਦੇ ਆ। ਤੇ ਤੁਸੀਂ ਮਤਲਬ ਇਹਨਾਂ ਦਾ ਹਲੇ ਕੰਮ ਤੇ ਨਵਾਂ ਹੀ ਆ, ਬਾਕੀ ਤੁਸੀਂ ਸਾਰੇ ਜਾਣੇ ਇਹਨਾਂ ਨੂੰ ਸਪੋਰਟ ਜ਼ਰੂਰ ਕਰਿਓ ਕਿ ਇਹਨਾਂ ਦਾ ਹੌਸਲਾ ਵਧਾਇਓ ਕਿ ਇਹ ਆਪਣੇ ਕੰਮ ਨੂੰ ਅੱਗੇ ਹੋਰ ਵਧਾ ਕੇ ਤੇ ਵਧੀਆ ਕਰ ਸਕਣ।
ਆ ਜਾਓ ਡੈਡੀ ਜੀ, ਆ ਜਾਓ, ਤੁਸੀਂ ਵੀ ਆ ਜਾਓ।
ਉਧਰ ਬੁਲਾਓ। ਸਤਿ ਸ਼੍ਰੀ ਅਕਾਲ ਮਾਸੜ ਜੀ।
ਜੁਆਇੰਟ ਫੈਮਿਲੀ ਹੈ।
ਹਾਂਜੀ। ਤੇ ਇਹ ਜੀ ਸਾਰਿਆਂ ਦੇ ਵੱਡੇ ਨੇ ਸਰਦਾਰ ਸਾਹਿਬ, ਸਾਰਿਆਂ ਦੀ ਜਿਹੜੀ ਫੈਮਿਲੀ ਉਹ ਜੜ੍ਹ ਨੇ ਇਹ।
ਬਾਕੀ ਤੇ ਦੱਸ ਦਿਓ ਕਿ ਜੁਆਇੰਟ ਆ ਵਧੀਆ।
ਹਾਂਜੀ, ਹਾਂਜੀ। ਤੇ ਇਹ ਪੂਰੀ ਜੁਆਇੰਟ ਫੈਮਿਲੀ ਆ, ਜਿੱਦਾਂ ਤਿੰਨ ਬ੍ਰਦਰ ਆ ਤੇ
ਤਿੰਨੇ ਇੱਕੋ ਛੱਤ ਦੇ ਥੱਲੇ ਰਹਿੰਦੇ ਆ, ਹਾਂਜੀ, ਬਹੁਤ ਪਿਆਰ ਦੇ ਨਾਲ।
ਤੇ ਉਹ ਸਾਰਾ ਸਿਹਰਾ ਜਾਂਦਾ ਆ ਫਾਦਰ ਜੀ ਨੂੰ, ਜਿਨ੍ਹਾਂ ਨੇ ਬੜਾ ਵਧੀਆ ਤਰੀਕੇ ਨਾਲ ਆਪਣੇ ਘਰ ਨੂੰ ਸੰਭਾਲਿਆ ਹੋਇਆ ਵਾ। ਤੇ ਬਾਕੀ ਇਹ ਆ ਵੀ ਸਾਰੀ ਫੈਮਿਲੀ ਜਿਹੜੀ ਆ ਉਹ ਇਹਨਾਂ ਦੇ ਕਹਿਣੇ ਘਰ 'ਚ ਚੱਲਦੀ ਆ ਤੇ ਵਧੀਆ ਆਪਣਾ ਜਿਹੜਾ ਰਲ ਮਿਲ ਕੇ ਜੁਆਇੰਟ ਫੈਮਿਲੀ ਜਿਹੜੀ ਆਪਣਾ ਟਾਈਮ ਪਾਸ ਕਰਨ ਡਈ ਆ।
ਰਲ ਮਿਲ ਕੇ ਰਹਿਣਾ, ਉਹ ਇਸ ਘਰ ਦੇ ਵਿੱਚ ਆ।
ਹਾਂਜੀ।
ਕਿਉਂਕਿ ਕੋਈ ਵੀ ਘਰ ਦੇ ਵਿੱਚ ਇੱਕ ਨੂੰਹ ਆ ਜੇ, ਦੂਜੀ ਨੂੰਹ ਜਦੋਂ ਆਉਂਦੀ ਨਾ ਤੇ ਉਸੇ ਵੇਲੇ ਰਾਹ ਵੱਖ ਹੋ ਜਾਂਦੇ ਆ। ਇੱਕ ਇਹੀਓ ਤਿੰਨੇ ਦਰਾਣੀਆਂ ਜਠਾਣੀਆਂ ਨੇ ਜਿਹੜੇ ਕਿ ਜਿਨ੍ਹਾਂ ਦੇ ਬੱਚੇ ਵੱਡੇ ਵੀ ਹੋ ਗਏ ਆ ਤੇ ਅਜੇ ਵੀ ਇਹਨਾਂ ਦਾ ਕੀ ਮਤਲਬ ਕਿ
ਇਹੀ ਕੋਸ਼ਿਸ਼ ਆ ਕਿ ਅੱਗੇ ਆਪਾਂ ਅੱਗੇ ਵੀ ਜਾ ਕੇ ਇਕੱਠੇ ਹੀ ਰਹੀਏ। ਤੇ ਚਲੋ ਵਧੀਆ ਸੋਚ ਆ ਇਹਨਾਂ ਦੀ, ਇਕੱਠ ਦੇ ਵਿੱਚ ਹੀ ਭਲਾ ਆ ਸਾਰਿਆਂ ਦਾ, ਕਿਉਂਕਿ ਅੱਜ ਕੱਲ ਫੈਮਲੀਆਂ ਦੇ ਵਿੱਚ ਇੱਕ ਇੱਕ ਦੋ ਦੋ ਬੱਚੇ ਹੁੰਦੇ ਆ, ਤੁਹਾਨੂੰ ਵੀ ਪਤਾ ਹੀ ਆ। ਫਿਰ ਜਦੋਂ ਆਪਾਂ ਅੱਡ ਹੋ ਜਾਂਦੇ ਆ ਤੇ ਆਪਣੇ ਬਸ ਬੱਚਿਆਂ ਦੇ ਨਾਲ ਬੈਠੇ ਰਹਿੰਦੇ ਆ, ਘਰ ਵਾਲੇ ਬਾਹਰ ਹੁੰਦੇ ਆ।
ਤੇ ਚਲੋ ਜਿੱਦਾਂ ਇਹਨਾਂ ਦੀ ਸੋਚ ਆ ਵੀ ਇਕੱਠੇ ਰਵਾਂਗੇ ਤੇ ਪਰਿਵਾਰ ਇੱਕ ਵਧੀਆ ਲੱਗਦਾ ਵਾ, ਰੌਣਕੀ ਲੱਗਦਾ ਆ ਪਰਿਵਾਰ, ਤੇ ਦੁੱਖ ਸੁੱਖ ਦੇ ਵੇਲੇ ਸਾਰੇ ਹਾਜ਼ਰ ਹੁੰਦੇ ਨੇ ਇੱਕ ਦੂਜੇ ਦੇ ਲਾਗੇ। ਤੇ ਬਾਕੀ ਤੁਸੀਂ ਇਹਨਾਂ ਦੀਆਂ ਵੀਡੀਓ ਦੇਖਿਓ, ਇਹਨਾਂ ਨੂੰ ਇਹਨਾਂ ਦੀਆਂ ਗਲਤੀਆਂ ਦੱਸਿਓ ਤੇ ਕੁਝ ਤੁਸੀਂ ਇਹਨਾਂ ਦੀ ਹੌਸਲਾ ਅਫਜ਼ਾਈ ਜ਼ਰੂਰ ਕਰਨੀ ਆ ਤਾਂ ਕਿ ਇਹ ਆਪਣੇ ਕੰਮ ਨੂੰ ਅੱਗੇ ਹੋਰ ਵੱਧ ਤੋਂ ਵੱਧ ਚੰਗਾ ਕਰਨ ਤੇ ਵੱਧ ਤੋਂ ਵੱਧ ਤੁਹਾਡੇ ਲਈ ਵੀਡੀਓ ਲੈ ਕੇ ਆਉਣ। ਕਿਉਂਕਿ ਜਿੱਦਾਂ ਤੁਸੀਂ ਸਾਨੂੰ ਕਹਿੰਦੇ ਜੇ ਨਾ ਵੀ ਤੁਸੀਂ ਮਿਸ ਕਰਦੇ ਨਾ, ਜਿੱਦਣ ਸਾਡੀ ਵੀਡੀਓ ਮਿਸ ਹੁੰਦੀ ਆ ਨਾ, ਤੁਸੀਂ ਇਹਨਾਂ ਦੇ ਚੈਨਲ ਤੇ ਆਇਆ ਕਰੋ।
ਭਾਬੀ ਜੀ ਦੀ ਦੂਜੀ ਕਾਪੀ ਦੇਖ ਲਿਆ ਕਰਿਓ।
ਹਾਂਜੀ।
ਤੇ ਦੂਜੀ ਗੱਲ ਅਸੀਂ ਇਹ ਦੱਸ ਦਿੰਦੇ ਹਾਂ ਕਿ ਭਾਜੀ ਹੁਣਾਂ ਦੇ ਚੈਨਲ ਆ SCK Brother, ਤੇ ਇਹਨਾਂ ਚੈਨਲ ਦਾ ਫੁੱਲ ਫਾਰਮ ਇਹ ਆ ਕਿ ਤਿੰਨਾਂ ਬ੍ਰਦਰਾਂ ਦੇ ਨਾਂ ਇਹਨਾਂ ਨੇ ਸ਼ਾਰਟ ਫਾਰਮ ਦੇ ਵਿੱਚ ਲਿਖੇ ਹੋਏ ਆ ਤੇ ਅਗਾੜੀ ਬ੍ਰਦਰਸ ਲਿਖਿਆ ਆ।
brother. ਹਾਂਜੀ।
ਹਾਂਜੀ।
ਤੇ ਆਸ ਕਰਦੇ ਹਾਂ ਕਿ ਤੁਸੀਂ ਸਾਡੇ ਇਸ ਵਲੌਗ ਨੂੰ ਬਹੁਤ ਪਿਆਰ ਦਿਓਗੇ ਤੇ ਕਮੈਂਟ ਕਰਕੇ ਸਾਰੇ ਜਾਣੇ ਇਹਨਾਂ ਨੂੰ ਤੁਸੀਂ ਜ਼ਰੂਰ ਇਹਨਾਂ ਦੇ ਕੰਮ ਬਾਰੇ ਦੱਸਣਾ ਆ ਤੇ ਸਪੋਰਟ ਕਰਨੀ ਆ, ਫੁੱਲ ਸਪੋਰਟ ਕਰ ਦਿਓ ਤੇ ਅੱਗੇ ਤੋਂ ਅੱਗੇ ਕੰਮ ਹੋਰ ਵਧੀਆ ਚੱਲੇਗਾ।
ਬਾਕੀ ਹੁਣ ਦੀਦੀ ਜੀ ਤੁਸੀਂ, ਭਾਜੀ ਤੁਸੀਂ ਦੱਸੋ, ਕੋਈ ਗੱਲਬਾਤ ਕਰੋ।
ਭਾਈ ਤੁਸੀਂ ਕਰੋ। ਮੈਂ ਤੇ ਰਿਸ਼ਤੇਦਾਰ ਬਹੁਤ ਵਧੀਆ ਏ ਤੇ ਆਪਣੇ ਮਿਲਣ ਆਏ ਆ ਤੇ ਸਾਡਾ ਬੜਾ ਮਾਣ ਤਾਣ ਕਰਦੇ ਆ ਤੇ ਬਹੁਤ ਚੰਗੇ ਆ ਸਾਡੇ
<laughs> ਮਿਹਰਬਾਨੀ, ਮਿਹਰਬਾਨੀ, ਇਹ ਵੀ ਤੁਹਾਡਾ ਮਾਣ ਤਾਣ ਹੀ ਆ।
ਬਾਕੀ ਮੈਂ ਤੇ ਇਹੋ ਕਹਿਣਾ ਹੈ ਕਿ ਹੁਣ ਦੇ ਟਾਈਮ ਵਿੱਚ
ਇਹ ਸਾਡੀ ਧੀ ਆ।
ਹਾਂਜੀ, ਹਾਂਜੀ, ਹਾਂਜੀ।
ਹੁਣ ਦੇ ਟਾਈਮ ਵਿੱਚ ਜਿੱਦਾਂ ਭਾਜੀ ਹੁਣੀ ਇਕੱਠੇ ਰਹਿੰਦੇ ਆ ਨਾ,
ਤੇ ਬੜਾ ਮਿਲ ਗਿਲ ਸਾਡਾ ਹੈਗਾ ਵਾ।
ਹਾਂਜੀ, ਹਾਂਜੀ।
ਤੇ ਬੜੀ ਵਧੀਆ ਇੱਕ ਮਿਸਾਲ ਹੀ ਆ ਕਿ ਹੁਣ ਦੇ ਟਾਈਮ ਵਿੱਚ ਇਕੱਠੇ ਰਹਿਣਾ, ਬੜਾ ਵਧੀਆ ਸਾਥ ਆ ਇੱਕ ਦੂਜੇ ਨਾਲ, ਇੱਕ ਦੂਜੇ ਦੇ ਸਾਥ ਨਾਲ ਹੀ ਮਤਲਬ ਇਕੱਠੇ ਰਿਹਾ ਜਾਂਦਾ ਵਾ। ਨਹੀਂ ਤੇ ਤੁਹਾਨੂੰ ਪਤਾ ਹੀ ਆ ਅੱਜ ਕੱਲ ਹਰ ਇੱਕ ਬੰਦਾ ਜਿਹੜਾ ਅਲੱਗ-ਅਲੱਗ ਰਹਿ ਕੇ ਖੁਸ਼ ਆ। ਤੇ ਉਸੇ ਤਰੀਕੇ ਨਾਲ ਅਸੀਂ ਤੇ ਵੀਡੀਓ ਵਿੱਚ ਇਹੀ ਸਿੱਖਿਆ ਦਿੰਦੇ ਆ ਕਿ ਸਾਨੂੰ ਇਕੱਠੇ ਰਹਿਣਾ ਚਾਹੀਦਾ ਆ, ਪਰ ਐ ਪਰਿਵਾਰ ਵਿੱਚ ਆ ਕੇ ਉਹ ਜਿਹੜੀ ਆ ਮਤਲਬ ਅਸਲੀ ਸਾਨੂੰ ਵੇਖਣ ਨੂੰ ਮਿਲਦੀ ਆ ਉਹ ਚੀਜ਼, ਵਾਕਿਆ।
ਝਲਕ। ਹਾਂਜੀ।
ਹਨਾ, ਝਲਕ ਮਿਲਦੀ ਆ।
ਅੱਜ ਸਾਡੇ ਵਿਆਹ ਨੂੰ 21 ਸਾਲ ਹੋ ਗਏ ਆ।
ਵਾਹ ਜੀ ਵਾਹ, ਅੱਜ?
ਲਓ ਜੀ।
ਅੱਜ ਸਾਲਗਿਰਾ?
ਨਹੀਂ, ਸਾਲਗਿਰਾ ਨਹੀਂ ਆ, ਕਹਿਣ ਤੋਂ ਭਾਵ ਕਿ ਇੰਨਾ ਟਾਈਮ
21 ਸਾਲ ਹੋ ਗਏ ਕਿ ਇਕੱਠਿਆਂ ਨੂੰ ਰਹਿੰਦੇ ਆ।
ਇਕੱਠਿਆਂ ਰਹਿੰਦੇ ਆ। ਠੀਕ ਆ, ਠੀਕ।
ਅੱਗੇ ਵੀ ਤੁਹਾਡੇ ਜਿੱਦਾਂ ਤੁਸੀਂ ਕਿਹਾ ਆ ਕਿ ਕੋਸ਼ਿਸ਼ ਆ ਕਿ ਇਕੱਠੇ ਰਹਿਣਾ।
ਹਾਂਜੀ।
ਚਲੋ ਵਧੀਆ ਜੀ।
ਤੇ ਬਾਕੀ ਭਾਜੀ ਹੋਣਾਂ ਦਾ ਵੀ ਬਹੁਤ ਧੰਨਵਾਦ ਆ ਕਿ ਸਾਡੇ ਘਰੇ ਆਏ ਤੁਸੀਂ, ਸਾਡਾ ਆਣ ਕੇ ਵਲੋਗ ਬਣਾਇਆ। ਤੇ ਭਾਜੀ ਹੋਣਾਂ ਨੇ ਕਾਫੀ ਜਣਿਆਂ ਨੂੰ ਰੁਜ਼ਗਾਰ ਦਿੱਤਾ ਆ। ਇਹ ਚੀਜ਼ ਦਾ ਬਹੁਤ ਇਹਨਾਂ ਨੂੰ ਸਿਹਰਾ ਜਾਂਦਾ ਹੈ।
ਚਲੋ ਜੀ, ਜਿਹੜੇ ਕਰਮਾਂ
ਇਹਨਾਂ ਦਾ ਕਰਕੇ ਅਸੀਂ ਇਹ ਕੰਮ 'ਚ ਲੱਗੇ ਆ ਪੈਣ ਵੀ ਅਸੀਂ ਵੀ ਵੀਡੀਓ ਬਣਾ ਕੇ ਤੇ ਦਿਖਾਈਏ।
ਕਿਉਂਕਿ ਪਤਾ ਚੱਕਰ ਕੀ ਆ,
ਸਾਡੇ ਰਿਸ਼ਤੇਦਾਰ ਹੀ ਸਾਨੂੰ ਖਿੱਚ ਲਿਆਏ ਇਹ ਕੰਮ ਦੇ ਵਿੱਚ।
ਅਸਲ ਵਿੱਚ ਗੱਲ ਇਹ ਸੀ ਕਿ ਮੈਂ ਕੈਮਰੇ ਤੋਂ ਵੀ ਡਰਦੀ ਸੀਗੀ ਤੇ ਜਿੱਦਾਂ ਮਤਲਬ ਤੁਹਾਨੂੰ ਵੀ ਪਤਾ ਸਾਰਿਆਂ ਨੂੰ ਕਿ ਮੇਰਾ ਬ੍ਰਦਰ ਸੀਗਾ ਤੇ ਉਹ ਇਸ ਦੁਨੀਆ ਵਿੱਚ ਨਹੀਂ ਰਿਹਾ, ਉਹਦਾ ਕਰਕੇ ਮੈਂ ਕਾਫੀ ਅਪਸੈਟ ਸੀਗੀ ਤੇ ਮਨ ਵੀ ਬੜਾ ਉਦਾਸ
ਡਿਪਰੈਸ਼ਨ ਦੇ ਵਿੱਚ ਜਿੱਦਾਂ ਥੋੜਾ ਸ਼ਿਕਾਰ ਹੋਣ ਡਈ ਤੇ ਫਿਰ ਅਸੀਂ ਬੜਾ ਫੋਰਸ ਕੀਤਾ ਇਹਨਾਂ ਨੂੰ ਕਿ ਤੁਸੀਂ ਆਪਣੇ ਆਪ ਨੂੰ ਇਸ ਕੰਮ ਦੇ ਵਿੱਚ ਬਿਜ਼ੀ ਰੱਖੋ। ਮਤਲਬ ਇਹ ਕਹਿੰਦੇ ਕਿ ਇਦਾਂ ਸਾਰਾ ਦਿਨ ਘਰ ਦੇ ਕੰਮ ਕਰਕੇ ਤੇ ਬਾਕੀ ਫ੍ਰੀ ਟਾਈਮ ਅਸੀਂ ਹੁੰਦੇ ਆ ਕਿ ਕਿਹੜਾ ਕੰਮ ਕਰੀਏ। ਫਿਰ ਅਸੀਂ ਇਹਨਾਂ ਨੂੰ ਇਹ ਸਲਾਹ ਦਿੱਤੀ ਕਿ ਤੁਹਾਡੀ ਫੈਮਿਲੀ ਜੁਆਇੰਟ ਵਾ ਤੇ ਤੁਸੀਂ ਚਲੋ ਤੁਸੀਂ ਇਸ ਕੰਮ ਦੇ ਵਿੱਚ ਪਾਓ, ਜਿੱਦਾਂ ਅਸੀਂ ਇੰਨੇ ਬਿਜ਼ੀ ਹੋਏ ਪਏ ਆ, ਤੁਸੀਂ ਵੀ ਆਪਣੇ ਦਿਮਾਗ ਨੂੰ ਥੋੜਾ ਜਿਹਾ ਬਿਜ਼ੀ ਰੱਖੋ ਇਸ ਕੰਮ ਦੇ ਵਿੱਚ। ਨਾਲੇ ਤੇ ਚਲੋ ਘਰ ਦਾ ਕੰਮ ਚੱਲੀ ਜਾਂਦਾ ਆ, ਨਾਲੇ ਇੱਕ ਬੰਦਾ ਬਿਜ਼ੀ ਰਹਿੰਦਾ ਆ ਤੇ ਉਹਨੂੰ ਆਦਤ ਬਣ ਜਾਂਦੀ ਹੈ ਰੋਜ਼ ਵੀ ਆਹ ਮੈਂ ਆਹ ਕੰਮ ਖਤਮ ਕਰਕੇ ਆਹ ਕੰਮ ਮੈਂ ਜ਼ਰੂਰੀ ਕਰਨਾ ਆ, ਤੇ ਨਾਲੇ ਉਹ ਬੰਦਾ ਜਿਹੜਾ ਡਿਪਰੈਸ਼ਨ ਦਾ ਸ਼ਿਕਾਰ ਹੁੰਦਾ ਵਾ, ਉਹ ਤੋਂ ਬਾਹਰ ਆਉਂਦਾ ਆ। ਕਿਉਂਕਿ ਆਪਾਂ ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਇਦਾਂ ਦੀਆਂ ਕੁਝ ਮਾੜੀਆਂ ਯਾਦਾਂ ਜਿਹੜੀਆਂ ਘਟਦੀਆਂ ਵਾ, ਫਿਰ ਉਹ ਸਾਨੂੰ ਬਹੁਤ ਤੰਗ ਕਰਦੀਆਂ। ਅੱਗੇ ਜਾ ਕੇ ਸਾਡਾ ਦਿਮਾਗ ਬਾਰ-ਬਾਰ ਉਧਰ ਨੂੰ ਜਾਂਦਾ ਆ, ਸਾਨੂੰ ਉਹ ਚੀਜ਼ ਚੇਤੇ ਆਉਂਦੀ ਆ। ਜੇ ਸਾਡਾ ਦਿਮਾਗ ਬਿਜ਼ੀ ਹੋਊਗਾ ਤੇ ਫਿਰ ਅਸੀਂ ਥੋੜਾ ਜਿਹਾ ਇਹ ਤੋਂ ਰਾਹਤ ਪਾਉਂਦੇ ਆ ਤੇ ਅਸੀਂ ਆਪਣੇ ਕੰਮ ਦੇ ਵਿੱਚ ਬਿਜ਼ੀ ਰਹਿੰਦੇ ਆ ਜਿਹੜਾ ਅਸੀਂ ਅੱਗੇ ਕਰਦੇ ਆ। ਤੇ ਚਲੋ ਅਸੀਂ ਚਾਹੁੰਦੇ ਆ ਕਿ ਚਲੋ ਤੁਸੀਂ ਵੀ ਇਹਨਾਂ ਦੇ ਨਾਲ ਰਲ ਮਿਲ ਕੇ ਤੇ ਇਹਨਾਂ ਦਾ ਸਾਥ ਦਿਓ ਤੇ ਇਹ ਵੀ ਆ ਕਿ ਅੱਗੇ ਤੋਂ ਵੱਧ ਤੋਂ ਵੱਧ ਵਧੀਆ ਤੋਂ ਵਧੀਆ ਵੀਡੀਓ ਜਿਹੜੀਆਂ ਬਣਾਉਣਗੇ। ਹਲੇ ਇਹਨਾਂ ਦਾ ਕੰਮ ਨਵਾਂ ਨਵਾਂ ਹੀ ਆ, ਮਤਲਬ ਹਲੇ ਬੜੀਆਂ ਗਲਤੀਆਂ ਵਾ ਵਿੱਚ। ਅਸੀਂ ਇਹਨਾਂ ਨੂੰ ਇਹ ਕਹਿੰਦੇ ਆ ਕੋਈ ਨਹੀਂ, ਅੱਗੇ ਤੋਂ ਅੱਗੇ ਆਪਣਾ ਕੰਮ ਸੁਧਾਰਨਗੇ ਤੇ ਇਹ ਆ ਵੀ ਚਲੋ ਕੰਮ ਕਰੋ।
ਬਾਕੀ ਜਿੰਨੀ ਮਿਹਨਤ ਕਰਨਗੇ ਓਨਾ ਹੀ ਵਧੀਆ ਕੰਮ ਚੱਲੂਗਾ। ਇਹਦੇ ਵਿੱਚ ਵੀ ਮਿਹਨਤ ਹੀ ਆ ਤੇ ਮਿਹਨਤ ਵਾਕਿਆ ਲੱਗਦੀ ਵੀ ਬਹੁਤ ਆ। ਵੇਖਣ ਵਾਲੇ ਦੀ ਵੀ ਬੜੀ ਚਲੋ ਮਿਹਨਤ ਇਹਦੇ ਵਿੱਚ ਕਹਿ ਸਕਦੇ ਆ।
ਸਹੀ ਗੱਲ ਆ।
ਕਿਉਂਕਿ ਪਸੰਦ ਕਰਦੇ ਆ ਸਾਰੇ ਜਣੇ ਵੇਖ।
ਹਾਂਜੀ, ਹਾਂਜੀ।
ਪਰ ਵੇਖਦੇ ਆ, ਬਣਾਉਣ ਨੂੰ ਜੀ ਕਰਦਾ।
ਬਣਾਉਣ ਨੂੰ ਜੀ ਕਰਦਾ ਆ ਉਸੇ ਤਰੀਕੇ ਨਾਲ।
ਪੁੱਤ, ਮੇਰੀਆਂ ਧੀਆਂ ਬਹੁਤ ਚੰਗੀਆਂ ਵਾ।
ਹਾਂਜੀ।
ਇਹ ਤਿੰਨੇ ਜਿਹੜੀਆਂ ਜਿੱਦਾਂ ਮੈਂ ਆਖਾਂ ਉਦਾਂ ਕਰਦੀਆਂ, ਕਹਿ ਕਰ ਚੱਲਦੀਆਂ ਵਾ।
ਚਲੋ ਟਾਈਮ ਪਾਸ।
ਆਪਣਾ ਬਹੁਤ ਵਧੀਆ ਟਾਈਮ ਪਾਸ ਕਰਦੀਆਂ ਵਾ ਤੇ ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਦੀ।
ਚਲੋ ਕੁਝ ਇਹਨਾਂ ਵੱਲ ਵੇਖ ਕੇ ਕਿਸੇ ਭੈਣ ਭਰਾ ਨੂੰ ਕੋਈ ਸਿੱਖਿਆ ਮਿਲੇਗੀ ਹਨਾ।
ਬਹੁਤ ਵਧੀਆ ਵਾ।
ਤੇ ਵਧੀਆ, ਹਾਂਜੀ।
ਬਾਕੀ ਸਾਨੂੰ ਭੈਣ ਭਰਾ ਬੜੇ ਮੈਸੇਜ ਕਰਦੇ ਆ ਕਿ ਤੁਹਾਡੀਆਂ ਵੀਡੀਓ ਤੇ ਵਾਕਈ ਅਸੀਂ ਸਾਰਾ ਕੁਝ ਸਿੱਖਦੇ ਆ ਤੇ ਸਹੀ ਗੱਲ ਵੀ ਹੈਗੀ ਆ। ਬਾਹਰ ਦੇ ਕੰਟਰੀਆਂ ਵਾਲਿਆਂ ਦੇ ਨਾ ਸਾਨੂੰ ਤਿੰਨ ਚਾਰ ਜਣਿਆਂ ਦੇ ਮੈਸੇਜ ਆਏ ਕਿ ਸਾਡੀਆਂ ਨੂੰਹਾਂ ਵੀ ਲੜਦੀਆਂ ਸੀ, ਅਸੀਂ ਤੁਹਾਡੀਆਂ ਵੀਡੀਓ ਵਿਖਾਉਂਦੇ ਆ।
ਬਾਕੀ ਪ੍ਰੀਤੀ, ਜੇ ਕਿਤੇ ਤੁਸੀਂ ਇਸ ਚੀਜ਼ ਦੇ ਵਿੱਚ ਵੀ ਵੇਖੋਗੇ ਨਾ ਕਿ ਜਿੱਦਾਂ ਅਸੀਂ ਸੈਟਿੰਗ ਕੀਤੀ ਹੋਈ ਕੰਮ ਦੀ,
ਹਾਂਜੀ।
ਹਾਂਜੀ।
ਬੜਿਆਂ ਲੋਕਾਂ ਨੂੰ ਇਸ ਚੀਜ਼ ਦੀ ਮਿਸਾਲ ਮਿਲਣੀ ਹੈ ਕਿ ਕਿੱਦਾਂ ਮਤਲਬ ਇਕੱਠੇ ਰਹਿ ਕੇ ਕੰਮ ਨੂੰ ਕਿੱਦਾਂ ਮਤਲਬ ਕੰਟੀਨਿਊ ਕਰਦੇ।
ਉਹ ਚੀਜ਼ਾਂ ਤੁਸੀਂ ਹੁਣ ਵਿਖਾਇਓ ਨਾ ਬੜੀਆਂ।
ਸਾਹਮਣੇ ਆਉਣਾ ਨਾ।
ਸਾਹਮਣੇ ਦਿਖਾਇਓ ਨਾ ਕੈਮਰੇ ਦੇ।
ਹੌਲੀ ਹੌਲੀ ਸਾਰੀਆਂ ਵਲੋਗ ਦੇ ਵਿੱਚ ਦੱਸਿਓ ਕਿ ਤੁਹਾਡਾ ਪਰਿਵਾਰ ਜਿਹੜਾ ਹੈ
ਦੱਸਿਓ।
ਹਾਂਜੀ।
ਕਿੱਦਾਂ ਚੱਲਦਾ ਆ, ਤੁਸੀਂ ਘਰ ਦੇ ਕੰਮ ਕਾਰ ਜਿਹੜੇ ਕਿੱਦਾਂ ਕਰਦੇ ਜੇ ਤੇ ਸਾਰੀ ਮਤਲਬ ਵਧੀਆ ਸੈਟਲਮੈਂਟ ਕਿੱਦਾਂ ਕੀਤੀ ਹੋਈ ਆ ਘਰ ਦੀ।
ਹਾਂਜੀ।
ਲਾਈਟ ਨੂੰ ਕੀ ਹੋ ਗਿਆ?
ਲਾਈਟ ਬੰਦ ਹੋ ਗਈ।
ਐਕਸ਼ਨ।
ਐਕਸ਼ਨ। ਚਲੋ ਚੰਗਾ ਜੀ, ਹੁਣ ਸਾਡੀ ਲਾਈਟ ਨੇ ਇੱਕ ਸਿਗਨਲ ਦੇਤਾ ਕਿ ਬਸ।
Thank you ਜੀ ਸਾਰਿਆਂ ਦਾ।